ਲੋਕ ਸਭਾ ਚੋਣਾਂ ਵਿੱਚ ਸੁਖਪਾਲ ਸਿੰਘ ਖਹਿਰਾ ਨੇ ਬਠਿੰਡਾ ਲੋਕ ਸਭਾ ਸੀਟ ਤੋਂ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ। ਇਸ ਨੂੰ ਲੈ ਕੇ ਪੰਜਾਬ ਦੀ ਸਿਆਸਤ ਗਰਮਾ ਚੁੱਕੀ ਹੈ। ਕਿਸੇ ਵੇਲੇ ਖਹਿਰਾ ਦੇ ਸਾਥੀ ਰਹਿ ਚੁੱਕੇ ਭਗਵੰਤ ਮਾਨ ਨੇ ਸੁਖਪਾਲ ਖਹਿਰਾ ਅਤੇ ਸੁਖਬੀਰ ਸਿੰਘ ਬਾਦਲ ਦੇ ਆਪਸੀ ਸਮਝੌਤੇ ਦਾ ਖੁਲਾਸਾ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਸੁਖਪਾਲ ਸਿੰਘ ਖਹਿਰਾ ਦਾ ਇੱਕ ਸਮਝੌਤਾ ਹੋਇਆ ਹੈ, ਜਿਸ ਦੇ ਤਹਿਤ ਬਠਿੰਡਾ ਤੋਂ ਲੋਕ ਸਭਾ ਚੋਣਾਂ ਲੜ ਕੇ ਸੁਖਪਾਲ ਸਿੰਘ ਖਹਿਰਾ ਹਰਸਿਮਰਤ ਬਾਦਲ ਨੂੰ ਜਿਤਾਉਣ ਲਈ ਜਾ ਰਹੇ ਨੇ।
ਇਹ ਤਾਂ ਬਿਲਕੁਲ ਪਹਿਲਾਂ ਹੀ ਪਤਾ ਸੀਗਾ ਕਿ ਉਹ ਹਰਸਿਮਰਤ ਕੌਰ ਨੂੰ ਜਿਤਾਉਣ ਵਾਸਤੇ ਜਾ ਰਹੇ ਆ ਉੱਥੇ। ਇਹ ਉਹਨਾਂ ਨਾਲ ਸਮਝੌਤਾ ਹੋਇਆ ਹੋਇਆ ਉਹਨਾਂ ਦਾ। ਇਸੇ ਕਰਕੇ ਉਹਨਾਂ ਨੇ ਸਪੀਕਰ ਦੀ ਚਿੱਠੀ ਨਹੀਂ ਫੜੀ ਤਾਂ ਕਿ ਕਿਤੇ ਇਲੈਕਸ਼ਨ ਜਿਹੜੀ ਹੈ ਉਹਦੀ ਭੁਲੱਥ ਦੀ ਬਾਈ ਇਲੈਕਸ਼ਨ, ਉਹ ਲੋਕ ਸਭਾ ਦੇ ਨਾਲ ਨਾ ਆ ਜੇ। ਹੁਣ ਉਹ ਕਹਿੰਦੇ ਮੈਨੂੰ ਲੈਟਰ ਮਿਲ ਗਈ, ਕਿਉਂਕਿ ਹੁਣ ਨੋਮੀਨੇਸ਼ਨ ਜਿਹੜੀ ਹੈ ਇਲੈਕਸ਼ਨ ਕੋਡ ਲੱਗ ਗਿਆ, ਹੁਣ ਉਹ ਜਿਹੜੀ ਹੈ ਬਾਅਦ ਚ ਹੋਊਗੀ ਇਲੈਕਸ਼ਨ। ਇਹ ਤਾਂ ਸੁਖਬੀਰ ਬਾਦਲ ਨਾਲ ਉਹਨਾਂ ਦਾ ਸਮਝੌਤਾ ਹੈ ਕਿ ਆਮ ਆਦਮੀ ਪਾਰਟੀ ਦੀਆਂ ਵੋਟਾਂ ਤੋੜ ਦੇ, ਉਹਦੇ ਨਾਲ ਹਰਸਿਮਰਤ ਕੌਰ ਬਾਦਲ ਜਿੱਤ ਜਾਊਗੀ। ਪਰ ਬਠਿੰਡੇ ਦੇ ਲੋਕਾਂ ਨੂੰ ਇਹ ਗੱਲ ਦਾ ਪਤਾ ਹੈ। ਉਸੇ ਬਠਿੰਡੇ 'ਚ ਇਹ ਕਹਿੰਦੇ ਸੀ ਨਾ ਸਾਡੇ ਬਾਰੇ ਕਿ ਭਗਵੰਤ ਮਾਨ ਹੋਰਾਂ ਨੂੰ ਪਿੰਡਾਂ 'ਚ ਨਾ ਵੜਨ ਦਿਓ, ਉਹਨਾਂ ਨੂੰ ਪਤਾ ਲੱਗ ਜੂ ਪਿੰਡਾਂ 'ਚ ਜਾ ਕੇ। ਸੁਖਪਾਲ ਖਹਿਰਾ ਪਿਛਲੇ 3-4 ਮਹੀਨੇ ਤੋਂ ਕੀ ਕਰੀ ਜਾਂਦਾ ਹੈ? ਨਵਜੋਤ ਸਿੱਧੂ ਨੂੰ ਕਹਿੰਦਾ ਤੂੰ ਵੀ ਇੱਧਰ ਆ ਜਾ, ਹੈਂ ਜੀ, ਜਿਹੜਾ ਉਧਰ ਕੋਈ ਨਾਰਾਜ਼ਗੀ ਹੋ ਜਾਂਦੀ ਤੂੰ ਵੀ ਇੱਧਰ ਆ ਜਾ। ਬਾਅਦ 'ਚ ਪਤਾ ਲੱਗਿਆ ਇਹ ਪ੍ਰਧਾਨ ਹੀ ਹੈ ਨਹੀਂ ਉਸ ਪਾਰਟੀ ਦਾ ਜਿਹਦੇ ਨਾਂ ਤੇ ਗੱਲ ਕਰਦਾ ਹੈ। ਉਹ ਕੋਈ ਹੋਰ ਹੈ, ਸਨਕਦੀਪ ਹੈ। ਉਹ ਕਹਿੰਦਾ ਗਲਤੀ ਹੋ ਗਈ, ਉਹ ਕਹਿੰਦਾ ਵੀ ਉਹ ਦਿੱਲੀ ਜਾਣਾ ਪੈਂਦਾ, ਇਸ ਕਰਕੇ ਪਾਰਟੀ ਦਾ ਪ੍ਰਧਾਨ ਅਸੀਂ ਕੋਈ ਹੋਰ ਬਣਾਤਾ। ਅੱਛਾ, ਦਿੱਲੀ ਇਹ ਨਹੀਂ ਜਾ ਸਕਦਾ, ਪੰਜਾਬ ਦੀ ਵਿਧਾਨ ਸਭਾ 'ਚ ਇਹ ਨਹੀਂ ਜਾ ਸਕਦਾ, ਫਿਰ ਇਹ ਕਰਦਾ ਕੀ ਫਿਰਦਾ ਜੀ? ਫੇਸਬੁੱਕ ਤੇ ਲਾਈਵ ਹੀ ਹੁਣ ਆਉਂਦਾ ਬਸ ਕੱਲਾ। ਸੋ ਇਹ ਜਿਹੜੇ ਇਸ ਤਰ੍ਹਾਂ ਦੀਆਂ ਜਿਹੜੀਆਂ ਰਾਜਨੀਤੀਆਂ ਕਰਦੇ ਆ, ਲੋਕ ਸਭ ਸਮਝਦੇ ਆ। ਸੁਖਪਾਲ ਖਹਿਰਾ ਦਾ ਪਹਿਲਾਂ ਵੀ ਇਹੀ ਕੰਮ ਸੀ ਕਿ ਕਾਂਗਰਸ 'ਚ, ਸਾਡੀ ਪਾਰਟੀ 'ਚ ਆ ਕੇ ਵੀ ਉਹਨੇ ਧੜੇਬੰਦੀ ਬਣਾਈ ਹੈ, ਗੁੱਟਬੰਦੀ ਬਣਾਈ ਹੈ, ਸਾਡੀ ਪਾਰਟੀ ਨੂੰ ਤੋੜਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਜਿਹੜੀ ਪਾਰਟੀ ਜਾਂਦਾ ਹੈ, ਮਹੀਨੇ 2 ਮਹੀਨੇ 'ਚ ਉਹਦੇ ਪ੍ਰਧਾਨ ਦੇ ਵਿਰੁੱਧ ਬੋਲ ਪੈਂਦਾ ਹੈ। ਹੁਣ ਮੈਨੂੰ ਇਹ ਸ਼ੱਕ ਹੈ, ਇਹ ਡਰ ਵੀ ਹੈ, ਬਲਕਿ ਮੈਨੂੰ ਯਕੀਨ ਹੈ ਕਿ 2-4 ਮਹੀਨਿਆਂ ਦੇ ਵਿੱਚ ਉਹ ਆਪਦੇ ਵਿਰੁੱਧ ਵੀ ਬੋਲੂਗਾ, ਕਿਉਂਕਿ ਹੁਣ ਤਾਂ ਆਪ ਹੀ ਪ੍ਰਧਾਨ ਹੈ ਆਪਣੀ ਪਾਰਟੀ ਦਾ। ਸੋ ਉਹ ਭੁਲੱਥ ਤੋਂ, ਦੁਆਬੇ ਤੋਂ ਉਹ ਜਿੱਤੇ ਹੋਏ ਨੇ। ਕੰਮ ਕੀ ਹੈ ਉਹਨਾਂ ਦਾ? ਮਾਲਵੇ ਜਾਣਾ। ਜਦੋਂ ਉਹ ਜਾਂਦੇ ਆ, ਬਠਿੰਡੇ ਜਾਂਦੇ ਆ, ਕਿਉਂਕਿ ਬਠਿੰਡੇ ਦੇ ਲੋਕ ਜਜ਼ਬਾਤੀ ਨੇ। ਪਰ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਉਹ ਉਲਟੇ ਵੀ ਜਜ਼ਬਾਤੀ ਨੇ। ਫਿਰ ਜੇ ਉਹ ਪਿਆਰ ਕਰਦੇ ਨੇ ਤਾਂ ਉਹ ਜੇ ਉਹਨਾਂ ਨੂੰ ਇਹ ਪਤਾ ਲੱਗ ਜਾਏ ਸਾਡੇ ਨਾਲ ਕੋਈ ਧੋਖਾ ਕਰਦਾ ਹੈ, ਤਾਂ ਫਿਰ ਉਹਦਾ ਬਦਲਾ ਵੀ ਉਸੇ ਤਰ੍ਹਾਂ ਨਾਲ ਲੈਂਦੇ ਨੇ। ਜਦੋਂ ਪਿੰਡਾਂ 'ਚ ਜਾਣਗੇ ਬਠਿੰਡੇ ਦੇ ਵਿੱਚ ਤਾਂ ਪਤਾ ਲੱਗ ਜੂਗਾ ਸੁਖਪਾਲ ਸਿੰਘ ਖਹਿਰਾ।
ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਨੇ ਵੀ ਭਗਵੰਤ ਮਾਨ ਦੇ ਇਸ ਇਲਜ਼ਾਮ ਦਾ, ਇਸ ਆਰੋਪ ਦਾ ਜਵਾਬ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਭਗਵੰਤ ਮਾਨ ਨੂੰ ਸਭ ਤੋਂ ਪਹਿਲਾਂ ਇਹ ਸਪਸ਼ਟ ਕਰਨਾ ਚਾਹੀਦਾ ਹੈ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਉਹ ਜਲਾਲਾਬਾਦ ਤੋਂ ਕੀ ਸੁਖਬੀਰ ਸਿੰਘ ਬਾਦਲ ਨੂੰ ਜਿਤਾਉਣ ਦੇ ਲਈ ਗਏ ਸਨ।
ਕਿਸ ਤਰ੍ਹਾਂ ਫਾਇਦਾ ਪਹੁੰਚ ਸਕਦਾ ਵਾ? ਸਭ ਤੋਂ ਜ਼ਿਆਦਾ ਟੱਕਰ ਅਸੀਂ ਹਰਸਿਮਰਤ ਦਾ ਨਾਮ ਲੈ ਕੇ ਲੈਣ ਜਾ ਰਹੇ ਹਾਂ ਤੇ ਹਰਸਿਮਰਤ ਦਾ ਫਾਇਦਾ ਕਿੱਦਾਂ ਹੋ ਜਾਏਗਾ? ਅਕਾਲੀ ਦਲ ਦਾ ਵੋਟ ਬੈਂਕ ਜੋ 2017 ਦੇ ਵਿੱਚ ਮਹਿਜ਼ 26% ਰਹਿ ਗਿਆ ਔਰ ਉਹ ਹੁਣ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਿੱਚ ਜਿਹੜਾ ਇਹਨਾਂ ਦਾ ਨੈਗੇਟਿਵ ਰੋਲ ਹੈ, ਉਹ ਹੋਰ ਡ੍ਰੌਪ ਹੋਵੇਗਾ। ਅਕਾਲੀ ਦਲ ਦਾ ਥੱਲੜਾ ਕੇਡਰ ਇਹਨਾਂ ਨੂੰ ਪੂਰਨ ਤੌਰ ਤੇ ਅਲਵਿਦਾ ਤਿਲਾਂਜਲੀ ਦੇ ਚੁੱਕਾ, ਇਹ ਕਿੱਦਾਂ ਜਿੱਤ ਸਕਦੇ ਨੇ? ਔਰ ਜਿਹੜੇ ਲੋਕ ਸ਼ਰਾਰਤੀ ਨੇ, ਜਿਹੜੇ ਇਹ ਆਰਗੂਮੈਂਟ ਬਿਲਡ ਕਰਦੇ, ਉਹਦੇ ਵਿੱਚ ਭਗਵੰਤ ਮਾਨ ਵੀ ਹੈ। ਭਗਵੰਤ ਮਾਨ ਨੇ ਸਭ ਤੋਂ ਪਹਿਲਾਂ ਸ਼ੁਰੂ ਕੀਤੀ ਕਿ ਖਹਿਰਾ ਬਠਿੰਡੇ ਵਿੱਚ ਜਾ ਕੇ ਹਰਸਿਮਰਤ ਕੌਰ ਬਾਦਲ ਨੂੰ ਜਿਤਾਉਣ ਚੱਲਿਆ। ਮੈਂ ਭਗਵੰਤ ਨੂੰ ਤੇ ਉਹਨਾਂ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਜਲਾਲਾਬਾਦ ਜਾ ਕੇ ਭਗਵੰਤ ਮਾਨ ਲੜਿਆ ਸੀਗਾ, ਉਦੋਂ ਸੁਖਬੀਰ ਸਿੰਘ ਬਾਦਲ ਨੂੰ ਜਿਤਾਉਣ ਗਿਆ ਸੀਗਾ? ਪਹਿਲਾਂ ਤਾਂ ਇਹ ਸਪਸ਼ਟ ਕਰੇ ਇਸ ਗੱਲ ਨੂੰ। ਇਸ ਲਈ ਸਾਡਾ ਇਹ ਮੰਨਣਾ ਵਾ ਕਿ ਅਸੀਂ ਦੋਨਾਂ ਕਰਪਟ ਟੱਬਰਾਂ ਦੇ ਖਿਲਾਫ ਇਕੁਇਡਿਸਟੈਂਸ ਮੇਨਟੇਨ ਕਰਕੇ, ਬਰਾਬਰ ਦੀ ਦੂਰੀ ਮੇਨਟੇਨ ਕਰਕੇ ਅਸੀਂ ਦੋਨਾਂ ਨੂੰ ਡਿਫੀਟ ਕਰਾਂਗੇ।